ਸ੍ਰੀ ਗੁਰੂ ਨਾਨਕ ਦੇਵ ਜੀ ਸਿੰਮਲ ਰੁੱਖ ਦੀ ਉਦਾਹਰਣ ਦੇ ਕੇ ਮਨੁੱਖ ਨੂੰ ਸਮਝਾਉਂਦੇ ਹਨ ਕਿ ਸਿੰਮਲ ਰੁੱਖ ਸਿੱਧਾ, ਮੋਟਾ ਅਤੇ ਵੱਡਾ ਹੁੰਦਾ ਹੈ। ਉਸ ਨੂੰ ਵੇਖ ਕੇ ਸਾਰੇ ਪੰਛੀ ਇਸ ਉਮੀਦ ਵਿੱਚ ਆਉਂਦੇ ਹਨ ਕਿ ਉਸ ਰੁੱਖ 'ਤੇ ਬੈਠ ਕੇ ਫਲ ਖਾਵਾਂਗੇ, ਪਰ ਸਾਰੇ ਪੰਛੀ ਨਿਰਾਸ਼ ਹੁੰਦੇ ਹਨ, ਕਿਉਂਕਿ ਇਸ ਰੁੱਖ ਦਾ ਫਲ ਬਕਬਕਾ ਹੋਣ ਕਾਰਨ ਖਾਣ ਨੂੰ ਦਿਲ ਨਹੀਂ ਕਰਦਾ ਅਤੇ ਇਸ ਦੇ ਪੱਤੇ ਵੀ ਕਿਸੇ ਕੰਮ ਨਹੀਂ ਆਉਂਦੇ। ਇਸ ਤਰ੍ਹਾਂ ਇਸ ਰੁੱਖ ਦੀ ਉਦਾਹਰਣ ਨਾਲ ਗੁਰੂ ਜੀ ਮਨੁੱਖ ਨੂੰ ਸਮਝਾਉਂਦੇ ਹਨ ਕਿ ਸਿਰਫ਼ ਵੱਡਾ ਹੋਣਾ ਹੀ ਕੋਈ ਅਰਥ ਨਹੀਂ ਹੁੰਦਾ। ਮਨੁੱਖ ਨੂੰ ਨੀਵਾਂ ਹੋ ਕੇ ਰਹਿਣਾ ਚਾਹੀਦਾ ਹੈ ਅਤੇ ਉਸ ਵਿੱਚ ਨਮਰਤਾ ਹੋਣੀ ਚਾਹੀਦੀ ਹੈ। ਅੱਗੇ ਗੁਰੂ ਜੀ ਆਖਦੇ ਹਨ ਕਿ ਪਰਮਾਤਮਾ ਦੀ ਮਿਹਰ ਨਾਲ ਸਾਰੇ ਦੁੱਖ ਦੂਰ ਹੋ ਜਾਂਦੇ ਹਨ। ਸੁੱਖ ਮਨੁੱਖਾਂ ਲਈ ਮੁਸੀਬਤਾਂ ਦਾ ਕਾਰਨ ਬਣਦੇ ਹਨ ਅਤੇ ਦੁੱਖ ਮੁਸੀਬਤਾਂ ਦਾ ਇਲਾਜ ਬਣ ਜਾਂਦੇ ਹਨ। ਹੇ ਪ੍ਰਭੂ, ਸਭ ਕੁਝ ਕਰਨ ਵਾਲਾ ਹੀ ਤੂੰ ਹੈ। ਮੈਂ ਅਗਿਆਨੀ ਤੇਰੇ ਰਾਜ਼ਾਂ ਨੂੰ ਨਹੀਂ ਸਮਝ ਸਕਦਾ। ਇਹ ਗੱਲ ਵੀ ਫੱਬਦੀ ਨਹੀਂ ਕਿ ਮੈਂ ਤੇਰੇ ਭੇਤਾਂ ਨੂੰ ਸਮਝ ਗਿਆ ਹਾਂ। ਹੇ ਪ੍ਰਭੂ, ਸਾਰੀ ਕੁਦਰਤ ਵਿੱਚ ਤੁਸੀਂ ਵਸਦੇ ਹੋ। ਮੈਂ ਤਾਂ ਤੁਹਾਡੇ ਤੋਂ ਕੁਰਬਾਨ ਜਾਂਦਾ ਹਾਂ। ਪਰਮਾਤਮਾ ਦੇ ਅੰਤ ਨੂੰ ਕੋਈ ਨਹੀਂ ਪਾ ਸਕਦਾ। ਸਾਰੀ ਸ੍ਰਿਸ਼ਟੀ ਵਿੱਚ ਪਰਮਾਤਮਾ ਦਾ ਹੀ ਨੂਰ ਹੈ ਅਤੇ ਸਭ ਪਾਸੇ ਪਰਮਾਤਮਾ ਇੱਕ ਰਸ ਵਿਆਪਕ ਹੈ। ਹੇ ਪ੍ਰਭੂ, ਤੇਰੀਆਂ ਸਿਫ਼ਤਾਂ ਸੋਹਣੀਆਂ ਹਨ ਅਤੇ ਜਿਨ੍ਹਾਂ ਨੇ ਤੇਰੀਆਂ ਸਿਫ਼ਤਾਂ ਕੀਤੀਆਂ ਹਨ, ਉਹ ਸੰਸਾਰਿਕ ਸਮੁੰਦਰ ਤੋਂ ਪਾਰ ਗਏ ਹਨ। ਗੁਰੂ ਜੀ ਆਖਦੇ ਹਨ ਕਿ ਹੇ ਮਨੁੱਖ, ਤੂੰ ਪਰਮਾਤਮਾ ਦੀ ਸਿਫ਼ਤ ਦੀਆਂ ਗੱਲਾਂ ਕਰ ਕਿ ਉਹ ਜੋ ਕਰਦਾ ਹੈ, ਸਹੀ ਕਰਦਾ ਹੈ। ਸਾਨੂੰ ਉਸ ਦੀ ਰਜ਼ਾ ਵਿੱਚ ਰਹਿਣਾ ਚਾਹੀਦਾ ਹੈ। ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਪਰਮਾਤਮਾ ਜੋ ਵੀ ਕਰਦਾ ਹੈ, ਸਾਡੇ ਭਲੇ ਲਈ ਕਰਦਾ ਹੈ ਅਤੇ ਅਸੀਂ ਜੋ ਵੀ ਕਰਮ ਕਰਦੇ ਹਾਂ, ਉਸ ਦਾ ਫਲ ਪਰਮਾਤਮਾ ਇੱਕ ਦਿਨ ਜ਼ਰੂਰ ਦੇਵੇਗਾ। ਤੋ ਸਾਨੂੰ ਫਲ ਦੀ ਚਿੰਤਾ ਨਾ ਕਰਕੇ ਕਰਮ ਕਰਨਾ ਚਾਹੀਦਾ ਹੈ। ਅਸੀਂ ਅੱਛੇ ਕਰਮ ਕਰਾਂਗੇ ਤਾਂ ਹੀ ਗੁਰੂ ਜੀ ਦੀ ਮਿਹਰ ਸਾਡੇ ਉੱਪਰ ਬਣੀ ਰਹੇਗੀ।